ਹਾਂਜੀ।
ਕਿੱਥੋਂ ਜੀ?
ਪਟਿਆਲੇ ਭਾਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ, ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ, ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ ਇਹ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਹੈ।
ਮੈਂ ਗੱਲ
ਹਾਂਜੀ।
ਕਿੱਥੋਂ ਜੀ?
ਪਟਿਆਲੇ ਭਾਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੰਘ ਜਾਣਾ।
ਆਹ ਕਰ ਲਓ ਇੱਧਰ।
ਕਮਾਲ ਹੈ ਯਾਰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ।
ਦੱਸੋ ਮਹਾਰਾਜ।
ਪਰਚੀ ਜੀ, 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ।
ਅੱਜ ਸ਼ਾਮ ਤੋਂ ਲੱਗੀ ਭਾਈ, 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ।
ਉਹ ਇਸ ਤਾਂ ਮਹਾਰਾਜ ਦਿਨ ਚ ਦੋ ਮਹਾਰਾਜ ਦੋ ਦਿਨ, ਦੋ
ਤੋੜਦੀਆਂ ਇੱਥੇ ਯਾਰ ਬੱਸ ਵਾਲੇ ਨੇ।
ਨਹੀਂ।
ਦੋ ਦਿਨ ਨਿਕਲਣਾ।
ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ
ਮਹਾਰਾਜ, ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ, ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ?
ਵਾਪਸ ਕਰ ਲਓ ਫਿਰ, ਬੈਕ ਕਰ ਲਓ ਤੁਸੀਂ।
ਯਾਰ, ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ, ਹੁਣ ਮੈਂ ਯਾਰ ਬਾਈ, ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਹੈ ਯਾਰ।
ਸਵੇਰੇ ਆ ਜਾਓ, ਪੰਚਾਇਤ ਨਾਲ ਗੱਲ ਕਰ ਲਓ।
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ
ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿਤੇ ਗੁੰਡਾ ਪਾਲਟ ਟੈਕਸ ਲੈਂਦੇ ਹੁੰਦੇ।
ਮੇਰੀ ਗੱਲ ਤਾਂ
ਇਹ ਸਰਪੰਚ ਸਾਹਿਬ ਨੇ।
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਮਾਲਕ ਨੂੰ ਦਿਖਾਏਂਗੇ, ਲੈ ਗੂਗਲ ਪੇ ਕਰ, ਕਰ ਗੂਗਲ ਪੇ। ਲੈ ਮਾਲਕ ਨੂੰ ਦਿਖਾ ਲੈ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ ਕਰ, ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਮੱਥਾ ਡੰਮ ਯਾਰ। ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ?
ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕਿਸੇ ਨੇ ਤਾਂ ਤੋੜਿਆ।
ਅਸੀਂ ਤੋੜਿਆ ਮਹਾਰਾਜ? ਯਾਰ, ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ, ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਮਹਾਰਾਜ?
ਭਾਜੀ ਯਾਰ, ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਪਾ ਲਾਂਗੇ, ਲੋਕਲ ਪਰਚੀ ਕਾਹਦੀ?
ਪਰਚੀ ਤਾਂ ਦਿਓ ਸਾਨੂੰ।
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ ਇਹ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਹੈ।
ਮੈਂ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ, ਆ ਲੈ ਲੈ ਜਿੰਨੇ ਆਏ ਨੇ। ਚਲੋ।
ਹਾਂਜੀ।
ਕਿੱਥੋਂ ਜੀ?
ਪਟਿਆਲੇ ਭਾਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪੇ ਕਰ, ਕਰ ਗੂਗਲ ਪੇ।
ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ, ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਹੈ।
ਫਿਰ ਗੱਲ।
ਕਰ ਅੱਗੇ। ਕਿੱਥੋਂ ਜੀ?
ਪਟਿਆਲੇ ਭਾਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ।
ਕਮਾਲ ਹੈ ਯਾਰ।
ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ।
ਦੱਸੋ ਮਹਾਰਾਜ।
ਪਰਚੀ ਜੀ, 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ।
ਅੱਜ ਸ਼ਾਮ ਤੋਂ ਲੱਗੀ ਭਾਈ ਜੀ, 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ।
ਉਹ ਇਸ ਤਾਂ ਮਹਾਰਾਜ ਦਿਨ ਚ ਦੋ ਦੋ ਦਿਨ, ਦੋ
ਤੋੜਦੀਆਂ ਇੱਥੇ ਯਾਰ ਬੱਸ ਵਾਲੇ ਨੇ।
ਨਹੀਂ, ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਦੋ ਦਿਨ ਨਿਕਲਣਾ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ
ਮਹਾਰਾਜ, ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ, ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ?
ਵਾਪਸ ਕਰ ਲਓ ਫਿਰ, ਬੈਕ ਕਰ ਲਓ ਕੋਈ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ, ਹੁਣ ਮੈਂ ਯਾਰ ਬਾਈ, ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਹੈ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ।
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿਹਦਾ ਗੁੰਡਾ ਪਾਲਟ ਟੈਕਸ ਲੈਂਦੇ ਹੁੰਦੇ।
ਮੇਰੀ ਗੱਲ ਤਾਂ
ਇਹ ਸਰਪੰਚ ਸਾਹਿਬ ਨੇ।
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਮਾਲਕ ਨੂੰ ਦਿਖਾਏਂਗੇ, ਲੈ ਗੂਗਲ ਪੇ ਕਰ, ਕਰ ਗੂਗਲ ਪੇ। ਲੈ ਮਾਲਕ ਨੂੰ ਦਿਖਾ ਦੇ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ ਕਰ, ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਮੱਥਾ ਡੰਮ ਯਾਰ। ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ?
ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕਿਸੇ ਨੇ ਤਾਂ ਤੋੜਿਆ।
ਅਸੀਂ ਤੋੜਿਆ ਮਹਾਰਾਜ? ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ?
ਭਾਜੀ ਯਾਰ, ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਪਾ ਲਾਂਗੇ, ਲੋਕਲ ਪਰਚੀ ਕਾਹਦੀ?
ਪਰਚੀ ਤਾਂ ਦਿਓ ਸਾਨੂੰ।
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ?
ਗੁੰਡੇ ਹੀ ਲਾ ਲਾ ਯਾਰ ਬਸ।
ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਹੈ।
ਫਿਰ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ, ਆ ਲੈ ਲੈ, ਕਿੰਨੇ ਆਏ ਨੇ। ਚਲੋ।
ਹਾਂਜੀ।
ਕਿੱਥੋਂ ਜੀ?
ਪਟਿਆਲੇ ਭਾਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪੇ ਕਰ, ਕਰ ਗੂਗਲ ਪੇ।
ਪਰ ਮਹਾਰਾਜ, ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ? ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਲੋਕਲ
ਗੁੰਡਾ ਟੈਕਸ ਕਰ ਰਹੇ।
ਮੈਂ ਹੋਰ ਕੀ ਭਾਜੀ?
ਗੁੰਡੇ ਹੀ ਲਾ ਲਾ।